ਪਿਛਲੇ ਬਲੌਗ ਦੀ ਆਪਾਂ ਜਿਹੜੀ ਸਮਾਪਤੀ ਸੀ ਉਹ ਆਪਾਂ ਇਸ ਗੁਰਦੁਆਰਾ ਸਾਹਿਬ ਕੀਤੀ ਸੀ, ਮਾਤਾ ਭਾਗ ਕੌਰ ਜੀ, ਜਿਹੜਾ ਜਨਵਾੜੇ ਦੇ ਵਿੱਚ ਬਣਿਆ ਹੋਇਆ। ਆਪਾਂ ਇੱਥੇ ਆ ਕੇ ਪਿਛਲਾ ਬਲੌਗ ਜਿਹੜਾ ਉਹ ਬੰਦ ਕਰਤਾ ਸੀ ਤੇ ਇੱਥੋਂ ਹੁਣ ਆਪਾਂ ਜਿਹੜਾ ਇਹ ਨਵਾਂ ਬਲੌਗ ਸਟਾਰਟ ਕਰਨ ਲੱਗੇ ਹਾਂ। ਹੁਣ ਆਪਾਂ ਚੱਲੇ ਹਾਂ ਜੀ Gurdwara nanak jheera sahib। ਆਪਾਂ ਹਜੂਰ ਸਾਹਿਬ ਤੋਂ ਤੁਰੇ ਹੋਏ ਹਾਂ, ਜਿਵੇਂ ਤੁਸੀਂ ਪਿਛਲੇ ਬਲੌਗ ਦੇ ਵਿੱਚ ਦੇਖਿਆ ਹੋਊਗਾ। ਆਪਾਂ ਤੁਹਾਨੂੰ ਉਹਦੇ ਵਿੱਚ ਦਰਸ਼ਨ ਕਰਾਏ ਸੀ ਜਿਹੜੇ ਗੁਰਦੁਆਰਾ ਸਾਹਿਬ ਦੇ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਤੇ ਮਾਤਾ ਭਾਗ ਕੌਰ ਜੀ ਦੇ ਇਹ ਗੁਰਦੁਆਰਾ ਸਾਹਿਬ। ਤੇ ਇੱਥੇ ਆ ਕੇ ਆਪਾਂ ਬਲੌਗ ਉਹ ਐਂਡ ਕਰਤਾ ਸੀ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਤੇ ਟਾਈਮ ਹੋ ਗਿਆ ਇੱਕ ਵੱਜ ਗਿਆ ਨਾ, ਬਾਰਾਂ ਵੱਜ ਗਏ ਤੇ ਪੂਰੀ ਧੁੱਪ ਨਿਕਲੀ ਹੋਈ ਆ। ਤੇ ਹੁਣ ਆਪਾਂ ਚੱਲਦੇ ਹਾਂ Gurdwara nanak jheera sahib ਤੇ ਇੱਕ ਗੁਰਦੁਆਰਾ ਸਾਹਿਬ ਹੋਰ ਆਊਗਾ ਰਸਤੇ 'ਚ, ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਭਾਈ ਸਾਹਿਬ ਜੀ ਪੰਜਵੇਂ ਪਿਆਰੇ। ਤੇ ਇਹ ਗੁਰਦੁਆਰਾ ਵੀ ਜਦੋਂ ਆਪਾਂ Gurdwara nanak jheera sahib ਨੂੰ ਜਾਂਦੇ ਹਾਂ ਤਾਂ ਰਸਤੇ 'ਚ ਪੈਂਦਾ। ਤੇ ਆਪਾਂ ਤੁਹਾਨੂੰ ਪਿਛਲੇ ਬਲੌਗ 'ਚ ਜਿਵੇਂ ਵੀਡੀਓ 'ਚ ਤੁਹਾਨੂੰ ਜਿਹੜੇ ਦਰਸ਼ਨ ਕਰਾਏ ਸੀ ਉਹ ਆਪਾਂ ਦੋ ਗੁਰਦੁਆਰਾ ਸਾਹਿਬ ਦੇ ਕਰਾਏ ਸੀ ਤੇ ਉੱਥੇ ਆਪੇ ਉੱਥੇ ਆ ਕੇ ਆਪਾਂ ਬਲੌਗ ਜਿਹੜਾ ਉਹ ਐਂਡ ਕਰਤਾ ਸੀ। ਤੇ ਹੁਣ ਨਵੇਂ ਬਲੌਗ 'ਚ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਭਾਈ ਸਾਹਿਬ ਜੀ ਦੇ ਪੰਜਵੇਂ ਪਿਆਰੇ। ਤੇ ਆਓ ਆਪਾਂ ਟੇਕਦੇ ਹਾਂ ਮੱਥਾ ਅੰਦਰ। ਤੇ ਇਹ ਗੁਰਦੁਆਰਾ ਸਾਹਿਬ ਵੀ ਜਿਹੜਾ ਰੋਡ ਦੇ ਉੱਪਰ ਹੀ ਬਣਿਆ ਹੋਇਆ ਬਿਲਕੁਲ, ਤੇ ਪਿੱਛੇ ਰੋਡ ਚੱਲਦਾ ਤੇ ਇੱਥੇ ਹੀ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਇਹ ਗੁਰਦੁਆਰਾ ਭਾਈ ਸਾਹਿਬ ਜੀ ਪੰਜਵੇਂ ਪਿਆਰੇ ਉਹਨਾਂ ਦਾ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ ਦੇ ਤੇ ਮੱਥਾ ਟੇਕਦੇ ਹਾਂ।
ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸੇ ਹੀ ਪਾਵਨ ਧਰਤੀ ਬਿਦਰ ਸ਼ਹਿਰ Karnataka ਦਾ ਹੈ ਜੀ। ਜਦੋਂ ਤੇਰਾਂ ਅਪ੍ਰੈਲ ਸੋਲਾਂ ਸੌ ਨਿਨਿਆਨਵੇਂ ਨੂੰ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤੀ। ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਗੁਰੂ ਮਹਾਰਾਜ ਜੀ ਅੱਗੇ ਆਪਣਾ ਸੀਸ ਭੇਟ ਕੀਤਾ ਅਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਜੀ। ਚਮਕੌਰ ਸਾਹਿਬ ਦੇ ਗੜੀ ਵਿੱਚ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਇਹ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦੇ ਯਾਦ ਵਿੱਚ ਬਣਿਆ ਹੈ ਜੀ। ਆਪ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਪ ਸਾਰੀ ਆਦਿ ਯਾਤਰਾ ਸਫਲ।
ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਇਆ ਜੀ ਗੁਰਦੁਆਰਾ ਭਾਈ ਸਾਹਿਬ ਜੀ ਪੰਜਵੇਂ ਪਿਆਰੇ, ਤੇ ਇਸ ਤੋਂ ਅੱਗੇ ਆਪਾਂ ਜਾਵਾਂਗੇ Gurdwara nanak jheera sahib, ਜਿਹੜਾ ਕਿ ਸ੍ਰੀ Guru nanak dev ji ਨਾਲ ਸੰਬੰਧਿਤ ਆ। ਆਪਾਂ ਤੁਹਾਨੂੰ ਉਹ ਗੁਰਦੁਆਰਾ ਸਾਹਿਬ ਦੇ ਹੁਣ ਦਰਸ਼ਨ ਕਰਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਇਆ, ਇਹ ਗੁਰਦੁਆਰਾ ਭਾਈ ਸਾਹਿਬ ਜੀ, ਤੇ ਆਪਾਂ ਹੁਣ ਇਸ ਥਾਂ ਤੇ ਖੜ੍ਹੇ ਹਾਂ। ਤੇ ਇੱਥੋਂ ਬਸ ਹੁਣ ਆਪਾਂ ਚੱਲਣ ਲੱਗੇ ਹਾਂ ਆਪਣੇ ਅਗਲੇ ਗੁਰਦੁਆਰਾ ਸਾਹਿਬ, Gurdwara nanak jhira sahib, ਤੇ ਉਹਦੇ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਜੀ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਠੀਕ ਆ ਜੀ, ਹੁਣ ਆਪਾਂ ਚੱਲਦੇ ਹਾਂ ਆਪਣੇ ਅਗਲੇ ਗੁਰਦੁਆਰਾ ਸਾਹਿਬ, Gurdwara nanak jheera sahib. ਤੇ ਆ ਆਪਣੀ ਗੱਡੀ ਆ ਤੇ ਆਪਾਂ ਚੱਲੀਏ।
ਇਸ ਤੋਂ ਅਗਲਾ ਜਿਹੜਾ ਸਥਾਨ ਆ ਉਹ ਆਊਗਾ Gurdwara nanak jheera sahib, Guru Nanak dev ji ਦੇ ਨਾਲ ਸੰਬੰਧਿਤ ਉਹ ਸਥਾਨ, ਤੇ ਇੱਥੋਂ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਹੀ ਉਹ ਸਥਾਨ ਬਣਿਆ।
ਆਪਾਂ ਪਹੁੰਚ ਗਏ ਜੀ Gurdwara nanak jheera sahib. ਆਪਾਂ ਹਜ਼ੂਰ ਸਾਹਿਬ ਤੋਂ ਚੱਲੇ ਹੋਏ ਸੀ ਤੇ ਆਪਾਂ ਪਹੁੰਚ ਗਏ Gurdwara nanak jhira sahib. ਤੇ ਇਹ ਇੱਧਰ ਪਾਰਕਿੰਗ ਆ, ਇੱਧਰ ਗੱਡੀਆਂ ਖੜ੍ਹਦੀਆਂ, ਪਾਰਕਿੰਗ ਇੱਧਰ ਆ। ਤੇ ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਇੱਥੇ ਵੀ ਰਹਿਣ ਦਾ ਜਿਹੜਾ ਪ੍ਰਬੰਧ ਪੂਰਾ ਵਧੀਆ, ਇੱਥੇ ਆਲੇ ਦੁਆਲੇ ਸਰਾਵਾਂ ਬਣੀਆਂ ਹੋਈਆਂ ਨੇ ਗੁਰਦੁਆਰਾ ਸਾਹਿਬ ਦੇ। ਆਪਾਂ ਇਸ ਟਾਈਮ ਮੌਜੂਦ ਆ ਜੀ Gurdwara nanak jhira sahib, ਤੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ ਸੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ ਦੇ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਇਹ ਪੌੜੀਆਂ ਚੜ੍ਹ ਕੇ ਉੱਪਰ ਦਰਬਾਰ ਸਾਹਿਬ ਆ। ਆਪਾਂ ਉੱਪਰ ਆ ਗਏ ਆਪਾਂ ਉੱਪਰ ਆ ਗਏ ਤੀ ਜੀ ਤੇ ਦਰਬਾਰ ਸਾਹਿਬ ਦੇ ਆਪਾਂ ਮੱਥਾ ਟੇਕਦੇ ਹਾਂ ਅੰਦਰ। ਗੁਰਦੁਆਰਾ ਸ੍ਰੀ Nanak jhira sahib bidar ਦੇ ਵਿੱਚ ਇਹ ਗੁਰਦੁਆਰਾ ਸਾਹਿਬ ਆ।
ਉਠ ਭਗਤੀ ਲਾਗਾ, ਉਠ ਭਗਤੀ ਲਾਗਾ। ਫਿਰਤ ਫਿਰਤ ਮਮ ਆਇਆ, ਪਰਿਆ ਕੋ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਇਹ ਬਿਨ ਸੁਨਸੈ
ਜਾਗਰੋ ਜਾਗਰੋ, ਉਠ ਭਗਤੀ ਲਾਗਾ, ਉਠ ਭਗਤੀ ਲਾਗਾ। ਇਹ ਬਿਧ ਸੁਨ ਕੇ ਨਿਤ ਚਰਨ ਕਬੀਰਾ, ਗੁਣ ਲਾਤਨ ਨਾ ਜਾਗ ਕੇ, ਨਿਤ ਚਰਨ ਕਬੀਰਾ। ਵੱਡਾ ਤੇਰਾ ਦਰਬਾਰ, ਸੱਚਾ ਤੂੰ ਤਖਤ, ਸਿਰ ਸਾਹਾ ਪਾਤਸ਼ਾਹੂ ਰਹਿ ਚਲ।
ਆਪਾਂ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਆ ਗਏ ਸੀ ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਇੱਧਰ ਸ੍ਰੀ ਅੰਮ੍ਰਿਤ ਕੁੰਡ ਤੇ ਇੱਧਰ ਬਣੀ ਹੋਈ ਆ, ਤੇ ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਾਉਣੇ ਆ ਤੇ ਮੈਂ ਤੁਹਾਨੂੰ ਸਾਰਾ ਇਤਿਹਾਸ ਜਿਹੜਾ ਉੱਥੇ ਦੱਸਦੇ ਆ। ਹੁਣ ਆਪਾਂ ਚੱਲਦੇ ਹਾਂ ਸ੍ਰੀ ਅੰਮ੍ਰਿਤ ਕੁੰਡ ਦੇ ਦਰਸ਼ਨ ਕਰਦੇ ਹਾਂ ਜੀ, ਤੇ ਇੱਧਰ ਆ ਜਾਓ। ਤੇ ਇਸ ਅੰਮ੍ਰਿਤ ਕੁੰਡ ਦਾ ਜਿਹੜਾ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਉਹ ਇੱਥੇ ਦੱਸਿਆ ਹੋਇਆ ਤੇ ਬੋਰਡ ਦੇ ਉੱਤੇ ਮੈਂ ਤੁਹਾਨੂੰ ਦਿਖਾਉਣਾ।
ਇੱਥੇ ਜਿਹੜਾ ਜੋ ਇਤਿਹਾਸ ਆ ਸਾਰਾ ਬੋਰਡ ਦੇ ਉੱਤੇ ਲਿਖ ਕੇ ਦੱਸਿਆ ਗਿਆ, ਤੁਸੀਂ ਪੜ੍ਹ ਸਕਦੇ ਹੋ।
ਇਹ ਸਾਰਾ ਇਤਿਹਾਸ ਆ ਗੁਰਦੁਆਰਾ Nanak jhira sahib ਦਾ, ਜਿਹੜਾ ਇੱਥੇ ਲਿਖ ਕੇ ਦੱਸਿਆ ਗਿਆ ਤੇ ਤੁਸੀਂ ਪੜ੍ਹ ਵੀ ਸਕਦੇ ਹੋ ਜੀ। ਸ੍ਰੀ Guru nanak dev ji ਨੇ ਆਪਣਾ ਸੱਜਾ ਪੈਰ ਸੁਹਾ ਕੇ ਇੱਥੇ ਜਿਹੜਾ ਜਲ ਕੱਢਿਆ ਸੀ, ਉਹ ਇੱਥੇ ਸੰਗਤ ਨੂੰ ਛਕਾਇਆ ਜਾਂਦਾ ਜੀ।
ਤੇ ਇਹ ਸੰਗਤ ਨੂੰ ਜਲ ਇੱਥੇ ਹੀ ਛਕਾਇਆ ਜਾਂਦਾ ਜੀ, ਅੰਮ੍ਰਿਤਪਾਨ ਦਾ ਜਲ, ਜਿਹੜਾ ਕਿ ਆਪਾਂ ਨੇ ਵੀ ਛਕਿਆ। ਤੇ ਗੁਰਦੁਆਰਾ ਸਾਹਿਬ ਦੇ ਆਪਾਂ ਮੱਥਾ ਟੇਕ ਕੇ ਵੀ ਆ ਗਏ ਤੇ ਆਪਾਂ ਅੰਮ੍ਰਿਤ ਕੁੰਡ ਦੇ ਵੀ ਤੁਹਾਨੂੰ ਦਰਸ਼ਨ ਕਰਾ ਦਿੱਤੇ। ਇੱਧਰ ਸਰੋਵਰ ਸਾਹਿਬ ਬਣੇ ਹੋਏ ਨੇ। ਇਹ ਆ ਗੁਰਦੁਆਰਾ ਸਾਹਿਬ ਦਾ ਸਰੋਵਰ ਸਾਹਿਬ, Gurdwara nanak jhira sahib. ਤੇ ਕਾਫੀ ਪੌੜੀਆਂ ਉਤਰ ਕੇ ਇੱਧਰੋਂ।
ਤੇ ਇਹ ਸਾਹਮਣੇ ਲੰਗਰ ਹਾਲ ਆ ਜੀ, ਤੇ ਬਹੁਤ ਸਾਰੀ ਸੰਗਤ ਇੱਥੇ ਆਈ ਹੋਈ ਆ, ਪੰਜਾਬ ਤੋਂ ਵੀ ਤੇ ਲੋਕਲ ਵੀ ਬਹੁਤ ਇੱਥੇ ਸੰਗਤ ਆਈ ਹੋਈ ਆ। ਤੇ ਇਹ ਆ ਲੰਗਰ ਹਾਲ ਜੀ, ਗੁਰੂ ਕਾ ਲੰਗਰ ਹਾਲ ਜੀ। ਤੇ ਆਪਾਂ ਲੰਗਰ ਹਾਲ ਦੇ ਅੰਦਰ ਆ ਗਏ ਜੀ, ਤੇ ਸਾਰੀ ਸੰਗਤ ਇੱਥੇ ਬੈਠ ਕੇ ਲੰਗਰ ਛਕਦੀ ਆ। ਆਪਾਂ ਵੀ Gurdwara nanak jheera sahib ਦੇ ਲੰਗਰ ਦੇ ਵਿੱਚ ਚਾਹ ਛਕਣ ਲੱਗੇ ਆ ਜੀ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਇਆ ਜੀ Gurdwara nanak jheera sahib ਦੇ, ਜਿਹੜਾ ਕਿ Karnataka ਦੇ ਵਿੱਚ ਬਿਦਰ ਦੇ ਵਿੱਚ ਸਥਿਤ ਆ। ਤੇ ਆਪਾਂ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦੇ ਅੱਜ ਦਰਸ਼ਨ ਕਰਾਇਆ ਜੀ। ਤੇ ਗੁਰਦੁਆਰਾ ਸਾਹਿਬ ਨੂੰ ਆਉਣ ਦਾ ਰਸਤਾ ਇੱਧਰੋਂ ਆ ਜੀ, ਤੇ ਇਹ ਰਸਤੇ ਤੁਸੀਂ ਆ ਸਕਦੇ ਹੋ। ਤੇ ਬਾਕੀ ਇੱਧਰ ਸਾਰੀਆਂ ਸਰਾਵਾਂ ਬਣੀਆਂ ਨੇ ਰਹਿਣ ਵਾਸਤੇ, ਜੇ ਕੋਈ ਵੀ ਸੰਗਤ ਦੂਰੋਂ ਆਉਂਦੀ ਆ ਤਾਂ ਉਹ ਇੱਥੇ ਆ ਕੇ ਰਹਿ ਸਕਦੀ ਆ। ਇਹ ਸਾਰੀਆਂ ਸਰਾਵਾਂ ਨੇ ਜੀ। ਤੇ ਇਹ ਮੇਨ ਰਸਤਾ ਜੀ ਗੁਰਦੁਆਰਾ ਸਾਹਿਬ ਨੂੰ ਆਉਣ ਦਾ। ਇਹ ਮੇਨ ਰਸਤੇ ਰਾਹੀਂ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰ ਸਕਦੇ ਹੋ।
Gurdwara nanak jhira sahib ਤੋਂ ਆਪਾਂ ਬਸ ਹੁਣ ਤੁਰਨ ਲੱਗੇ ਹਾਂ ਤੇ ਸਵਾ ਕੁ ਦੋ ਦਾ ਟਾਈਮ ਹੋ ਗਿਆ ਤੇ ਆਪਾਂ ਤੁਹਾਨੂੰ ਸਾਰਾ ਦੱਸਾਂ ਕਿੰਨਾ ਟਾਈਮ ਲੱਗਦਾ ਵੀ ਆਪਾਂ ਸਵੇਰੇ ਸੱਤ ਕੁ ਵਜੇ ਤੁਰੇ ਸੀ ਆਪਾਂ ਸਵੇਰੇ, ਹਨਾ?
ਹਾਂ, ਸੱਤ ਵਜੇ ਤੁਰ ਪਏ ਸੀਗੇ ਉੱਥੋਂ।
ਮੰਨ ਲਓ ਪੂਰਾ ਦਿਨ ਹੀ ਇੱਕ ਦਿਨ ਇੱਧਰ ਨਿਕਲ ਜਾਂਦਾ ਸਾਰਾ ਹੀ। ਜੇ ਤੁਸੀਂ Gurdwara nanak jhira sahib ਆਉਂਦੇ ਹੋ ਤਾਂ ਰਸਤੇ 'ਚ ਚਾਰ ਗੁਰਦੁਆਰਾ, ਤਿੰਨ ਗੁਰਦੁਆਰਾ ਸਾਹਿਬ ਹੋ ਪੈਂਦੇ, ਚੌਥਾ ਗੁਰਦੁਆਰਾ Nanak jhira sahib ਪੈਂਦਾ ਤੇ ਮੰਨ ਲਓ ਪੂਰਾ ਦਿਨ ਹੀ ਤੁਹਾਡਾ ਇੱਧਰ ਨਿਕਲ ਜਾਣਾ, ਕਿਉਂਕਿ ਸਾਢੇ ਕੁ ਤਿੰਨ, ਤਿੰਨ, ਤਿੰਨ ਸੌ ਪੈ ਜਾਂਦਾ ਨਾ ਕਿ ਸਾਢੇ ਤਿੰਨ ਸੌ, ਸਾਢ ਹਾਂ ਸਾਢੇ ਤਿੰਨ ਸੌ ਅਪ ਡਾਊਨ ਪੈ ਜਾਂਦਾ ਇਹ।
ਤਿੰਨ ਸੌ ਤੋਂ ਉੱਪਰ, ਸਾਢੇ ਤਿੰਨ ਸੌ ਦੇ ਨੇੜੇ ਤੇੜੇ ਅਪ ਡਾਊਨ ਪੈ ਜਾਂਦਾ।
ਤੇ ਬਾਕੀ ਤੁਹਾਨੂੰ ਆਪਾਂ ਦੱਸਦੇ ਹਾਂ ਐਂਡ ਤੇ ਵੀਡੀਓ ਦੇ ਸਾਰਾ ਕੁਛ, ਤੇ ਬਣੇ ਰਹੋ ਵੀਡੀਓ ਦੇ ਨਾਲ। ਜੀ ਆਪਾਂ ਪਹੁੰਚ ਗਏ ਗੁਰਦੁਆਰਾ ਲੰਗਰ ਸਾਹਿਬ ਦੀ ਸਰਾਂ ਦੇ ਵਿੱਚ ਤੇ ਆਪਾਂ ਸਵੇਰੇ ਸੱਤ ਵਜੇ ਇੱਥੋਂ ਤੁਰੇ ਸੀ ਤੇ ਹੁਣ ਵੀ ਟਾਈਮ ਸੱਤ ਵੱਜ ਗਏ, ਸੱਤ ਵੱਜ ਕੇ ਛੇ ਮਿੰਟ ਹੋ ਗਏ। ਆਪਾਂ ਪੂਰੇ ਸੱਤ ਵਜੇ ਫੇਰ ਪਹੁੰਚ ਗਏ, ਜਾਣੀ ਮੰਨ ਲਓ ਬਾਰਾਂ ਘੰਟੇ ਦਾ ਆਪਾਂ ਨੂੰ ਲੱਗ ਗਏ ਦਰਸ਼ਨ ਕਰਨ ਨੂੰ ਗੁਰਦੁਆਰਾ ਨਾਨਕ ਝੀਰੇ ਸਾਹਿਬ ਤੱਕ। ਤੇ ਰਸਤੇ ਤਿੰਨ ਗੁਰਦੁਆਰਾ ਸਾਹਿਬ ਹੋਰ ਨੇ ਤੇ ਬਾਰਾਂ ਘੰਟੇ 'ਚ ਆਪਾਂ ਫੇਰ ਦੁਬਾਰੇ ਗੁਰਦੁਆਰਾ ਲੰਗਰ ਸਾਹਿਬ ਦੀ ਸਰਾਂ ਦੇ ਵਿੱਚ ਪਹੁੰਚ ਗਏ। ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ ਤੇ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ 'ਚ। ਤੇ ਇੱਥੇ ਤੱਕ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।